ਇਹ ਉੱਤੇ ਦੇਖਿਆ YouTube ਤੇ ਤੇ ਇਨਕੂਵੇਟਰ ਕਿੱਦਾਂ ਬਣਦਾ ਉਹ ਮੈਂ ਦੇਖਿਆ ਉੱਤੋਂ ਫਿਰ ਇਨਕੂਵੇਟਰ ਬਣਾਇਆ ਮੈਂ ਤੇ ਮੈਂ ਪਹਿਲੀ ਵਾਰੀ ਕੋਈ 5 26 ਆਂਡੇ ਲਾਏ ਉਹਦੇ ਵਿੱਚ ਤੇ ਮੇਰੇ ਪੰਜ ਬੱਚੇ ਨਿਕਲੇ ਤੋਂ ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਿਲ ਉਹਦਾ ਇਹਦਾ ਸ਼ੌਂਕ ਪਿਆ ਗਿਆ ਫਿਰ ਮੈਂ ਹੋਰ ਵੀ ਇਦਾਂ ਨਵੀਆਂ ਤੇ ਚਾਲੂ ਕੀਤਾ ਕੰਮ ਹੋਰ ਲਿਆ ਲਿਆ ਤੇ ਤਿਆਰ ਕੀਤੇ ਅਰ ਜਲਤੇ ਜੀ ਆਪਣੇ ਹੱਥ ਚ ਜੇ ਆਪਾਂ ਟੈਂਪਰੇਚਰ ਨੂੰ ਸੈੱਟ ਰੱਖ ਦੇਣਾ ਤੇ 100% ਰਿਜ਼ਲਟ ਨਹੀਂ ਲਏਗਾ ਜੇ ਟੈਂਪਰੇਚਰ ਵੱਧ ਗਿਆ ਟੈਂਪਰੇਚਰ ਡਾਊਨ ਹੋ ਗਿਆ ਤੇ ਉਹਦੇ ਵਿੱਚ ਫਿਰ ਕਮੀ ਪੇਸ਼ੀ ਰਹਗੀ ਤਾਂ ਫਿਰ ਰਿਜ਼ਲਟ ਨਹੀਂ ਇਹ ਆਪਾਂ 1 ਮਹੀਨੇ ਤੋਂ ਪਹਿਲਾਂ ਨਹੀਂ ਕਰਦੇ ਨਾ 1 ਮਹੀਨੇ ਦਾ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਥੋੜਾ ਫਲੇ ਛੱਡੀ ਦੇ ਆਕਦੇ ਨੇ ਜਿਸ ਨੂੰ ਆਗਿਆ ਤਰੀਕਾ ਉਸ ਦਾ ਇੱਥੇ ਹੀ ਅਮਰੀਕਾ ਇਸ ਗੱਲ ਨੂੰ ਪੂਰਾ ਕਰ ਵਿਖਾਇਆ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਪੰਗਵਾ ਜਿੱਥੇ ਕੀ ਕਮਲ ਸਿੰਘ ਦੇ ਵੱਲੋਂ ਘਰ ਦੇ ਵਿੱਚ ਇੱਕ ਮਸ਼ੀਨ ਨੂੰ ਤਿਆਰ ਕਰ ਲਿਆ ਜਾਂਦਾ ਉਸ ਮਸ਼ੀਨ ਨੂੰ ਬਣਾਉਣ ਲਈ 2600 ਰੁਪਿਆ ਖੱਤਾ ਲੱਗਦਾ ਹੈ ਉਸ ਮਸ਼ੀਨ ਦੇ ਵਿੱਚ ਮੁਰਗੀ ਦੇ ਅੰਡੇ ਪਾਉਣ ਨਾਲ ਮੁਰਗੀ ਦੇ ਬੱਚੇ ਹੋਰ ਤਿਆਰ ਹੋ ਜਾਂਦੇ ਨੇ ਅੱਜ ਉਸ ਦੇ ਕੋਲ ਕਈ ਮਸ਼ੀਨਾਂ ਨੇ ਮਹੀਨੇ ਦੀ ਇਨਕਮ ਵੀ ਉਸ ਨੂੰ ਕਰ ਬੈਠੇ ਹੀ ਆ ਰਹੀ ਹੈ ਕਈ ਤਰ੍ਹਾਂ ਦੀਆਂ ਜਾਨਵਰ ਦੀਆਂ ਪਰਜਾਤੀਆਂ ਉਸ ਦੇ ਕੋਲ ਨੇ ਅੱਜ ਲੱਖਾਂ ਦੇ ਵਿੱਚ ਉਸ ਨੇ ਇਸ ਪ੍ਰੋਜੈਕਟ ਨੂੰ ਤਿਆਰ ਕਰ ਲਿਆ ਸਾਰੀ ਗਲਬਤ ਕਰਦੇ ਆ ਉਹਨਾਂ ਨੇ ਦੱਸਿਆ ਕਿ ਕਿੰਨਾ ਖਰਚਾ ਆਇਆ ਕਿੰਨਾ ਟਾਈਮ ਲੱਗਿਆ ਕਿੱਥੋਂ ਇਹ ਤਕਨੀਕ ਨੂੰ ਸਿੱਖਿਆ ਇਸ ਪ੍ਰੋਜੈਕਟ ਦੇ ਸਬੰਧ ਵਿੱਚ ਉਹਨਾਂ ਨੇ ਕੀ ਦੱਸਿਆ ਆਓ ਸੁਣਦੇ ਹਾਂ ਉਹਨਾਂ ਤੋਂ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲਾਪਰੇ ਸਿੰਘ ਕੁਸ਼ੀਪੁਰ ਅੱਜ ਜੇ ਪਹੁੰਚਿਆ ਜਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਨੇੜੇ ਪਿੰਡ ਭੰਗਵਾ ਸੋ ਸਾਡੇ ਨਾਲ ਇੱਕ ਫਾਰਮ ਹੈ ਜਿਸ ਫਾਰਮ ਦੇ ਵਿੱਚ ਪਹੁੰਚੇ ਆ ਸੋ ਸਾਰੀ ਗੱਲਬਾਤ ਕਰਦੇ ਆ ਕਿ ਇਸ ਫਾਰਮ ਨੂੰ ਉਹਨਾਂ ਨੇ ਕਿਵੇਂ ਸਾਰਾ ਇਹ ਪ੍ਰੋਸੈਸ ਜਿਹੜਾ ਤਿਆਰ ਕੀਤਾ ਤੇ ਕਿੰਨੀ ਲੱਗਤਾ ਹੈ ਸੋ ਸਾਡੇ ਨਾਲ ਇਸ ਗੱਲਬਾਤ ਕਰਨ ਦੇ ਲਈ ਮੌਜੂਦ ਹਾਂ ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਮਲਪ੍ਰੀਤ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ ਸੱਸੀਆ ਭਾਜੀ ਹੱਸੀਆ ਭਾਜੀ ਤੇ ਭਾਜੀ ਇਹ ਜਿਹੜਾ ਵਾ ਪ੍ਰੋਸੈਸ ਆ ਇਹ ਕਿਵੇਂ ਦਿਮਾਗ ਦੇ ਵਿੱਚ ਸਾਰਾ ਆਇਆ ਏ ਜੀ ਮੈਂ ਨਾ ਆਪਣਾ ਮੇਰੇ ਬੇਟੇ ਦੇ ਨਾਲ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਭਾਜੀ ਲੈ ਕੇ ਗਏ ਸੀ ਤੇ ਮੇਰੇ ਕੁੜਮਾ ਨੇ ਰੱਖੇ ਸੀ ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਦੇ ਇੱਕ ਮੁਰਗੀ ਦੇ ਦਿੱਤੀ ਮੈਨੂੰ ਕਹਿੰਦੇ ਵੀ ਚਲੋ ਲੈ ਜਾਓ ਤੁਸੀਂ ਨਾ ਕਦੇ ਆਂਡੇ ਖਾ ਲਿਆ ਕਰਿਓ ਵੱਡੇ ਬੱਚੇ ਦੇ ਦੇ ਕੇ ਰੋਟੇ ਵੱਡੇ ਦਿੱਤੇ ਉਹ ਮੈਂ ਲਈ ਦਿੱਤੀ ਵਧਾਈ ਦਿੱਤੀ ਇੱਕ ਸਾਫ ਦੀ ਮੈਂ ਉਹ ਮੈਂ ਲੈ ਕੇ ਆਇਆ ਤੇ ਉਸ ਤੋਂ ਬਾਅਦ ਨਾ ਉਹਨੇ ਆਂਡੇ ਤਿੰਨ ਜਦੋਂ ਤੇ ਮੈਂ ਆਂਡੇ ਤੇ ਚਾਹ ਕਿ ਖਾਣੇ ਮੇਰਾ ਦਿਲ ਨਹੀਂ ਕੀਤਾ ਮੈਂ ਇਹਨਾਂ ਦੇ ਬੱਚੇ ਕਢਾਉਣੇ ਆ ਠੀਕ ਜੀ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ ਤੇ ਇਨਕੂਬेटर ਕਿੱਦਾਂ ਬਣਦਾ ਉਹ ਮੈਂ ਦੇਖਿਆ ਉੱਤੋਂ ਫਿਰ ਇਨਕੂਬेटर ਬਣਾਇਆ ਮੈਂ ਤੇ ਮੈਂ ਪਹਿਲੀ ਵਾਰੀ ਕੋਈ 526 ਅੰਡੇ ਲਾਏ ਉਹਦੇ ਵਿੱਚ ਤੇ ਮੇਰੇ ਪੰਜ ਬੱਚੇ ਨਿਕਲੇ ਪਰ ਪੰਜ ਨਿਕਲੇ ਫਿਰ ਉਹਦੇ ਵਿੱਚ ਵੀ ਮਤਲਬ ਇਹ ਨਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ ਹੁਣ ਗਾੜੀ ਮੈਂ ਕੰਮ ਕਰ ਸਕਦਾ ਨਹੀਂ ਕੋਈ ਬਾਕੀ ਜਿਹੜੇ ਖਤਰ ਹੋ ਗਏ ਉਹ ਮਤਲਬ ਖਤਮ ਹੋ ਗਏ ਨਾ ਸਾਡੇ ਕੋਲ ਸਹੀ ਟਾਈਮ ਤਰੀਕੇ ਨਾਲ ਜੋ ਮਤਲਬ ਕਮਾਇਆ ਨਹੀਂ ਗਿਆ ਜੋ ਵੀ ਸਿਸਟਮ ਜਿਹੜੇ ਕਮੀਆਂ ਰਹਿ ਗਈਆਂ ਉਹ ਦੁਬਾਰਾ ਫਿਰ YouTube ਤੋਂ ਦੇਖ ਕੇ ਸਾਰਾ ਕੁਝ ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ 60 ਹੰਡੇ ਲਾਇਏ ਸੀ 60 ਦੇ ਵਿੱਚ ਮੇਰੇ ਨਾਲ ਕੋਈ 55 ਬੱਚੇ ਨਿਕਲੇ ਜਿਹੜੀ ਦੂਸਰੀ ਜਿਹੜੀ 55 ਨਿਕਲੇ ਹਾਂ 100% ਰਿਜ਼ਲਟ ਮੇਰਾ ਨਿਕਲ ਆਇਆ ਪੰਜ ਵਿੱਚ ਫੈਕਚਰ ਹੋਏ ਬਾਕੀ ਨਿਕਲੇ ਹਾਂਜੀ ਹਾਂਜੀ ਤੋਂ ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਲੋ ਦਾ ਇਹਦਾ ਸ਼ੌਂਕ ਪਿਆ ਗਿਆ ਫਿਰ ਮੈਂ ਹੋਰ ਬਰੀਡਾਂ ਨਵੀਆਂ ਤੇ ਚਾਲੂ ਕੀਤਾ ਕੰਮ ਨੂੰ ਹੋਰ ਲਿਆ ਲਿਆ ਤੇ ਤਿਆਰ ਕੀਤੇ ਹੁਣ ਇਸ ਟਾਈਮ ਮੇਰੇ ਕੋਲ 6-700 ਬੱਚਾ ਜੀ 6-700 ਹਾਂਜੀ ਕੁਝ ਮੈਂ ਸੇਲ ਵੀ ਕਰ ਚੁੱਕਾ ਕੋਈ 5-600 ਬੱਚਾ ਸੇਲ ਕਰ ਚੁੱਕਾ ਜੇ ਜਦੋਂ ਪਹਿਲੀ ਤੁਸੀਂ ਮਸ਼ੀਨ ਜੜੀ ਆ ਬਣਾਈਆਂ ਰੈਸਪੀ ਕੀਤੀ ਉਹ ਤੇ ਕਿੰਨੀ ਲੱਗਦਾ ਸੀ ਤੇ ਕਿੰਨਾ ਸਮਾਂ ਕੋ ਲੱਗਦਾ ਉੱਤੇ ਲੱਗਦਾ ਸੀ ਸਾਜੀ ਮੇਰੀ ਉਦੋਂ 2500 ਰੁਪਇਆ 2500 ਹਾਂਜੀ 2500 ਰੁਪਏ ਦਾ ਉਹ ਜਿਹੜਾ 60 7 ਰੰਨੇ ਪੈਂਦੇ ਸੀਗੇ ਤੇ 2500 ਦੇ ਵਿੱਚ ਮੇਰੇ ਮਲਬ machined ਤਿਆਰ ਹੋ ਗਈ ਸੀ ਇਹ ਉਹ ਮਸ਼ੀਨ ਦਾ ਸਾਰਾ ਪ੍ਰਕਿਰਿਆ ਦੱਸੋ ਕਿ ਉਹ ਕਿਵੇਂ ਸਾਰਾ ਜਗਾਂ ਲਗਾ ਕਿਵੇਂ ਉਹ ਮਾਰਕੀਟ ਦੇ ਵਿੱਚੋਂ ਪ੍ਰੋਸੈਸ ਕੀਤਾ ਜਾਂ ਕਿਵੇਂ ਕਿਵੇਂ ਨਹੀਂ ਨਹੀਂ ਜੀ ਉਹ ਨਾ ਜਿਹੜਾ ਆਨਲਾਈਨ ਸਮਾਨ ਮੰਗਾ ਲੀਦਾ ਇਹਨਾਂ ਦਾ ਜਦੋਂ ਇਹਦਾ ਕੰਟਰੋਲਰ ਹੋ ਗਿਆ ਇੱਕ ਇਹਦੇ ਵਿੱਚ ਪੱਖਾ ਲੱਗਦਾ ਬਲਬ ਲੱਗਦੇ ਨੇ ਤੇ ਇੱਕ ਜਿਹੜੀ ਪੇਟੀ ਹੁੰਦੀ ਆ ਨਾ ਥਰਮੋਕੋਲ ਦੀ ਪੇਟੀ ਹੁੰਦੀ ਆ ਕਿ ਤੇ ਥਰਮੋਕੋਲ ਦੀ ਪੇਟੀ ਨੂੰ ਪਹਿਲਾ ਟੇਪ ਨਾਲ ਬੀਟ ਕੇ ਫਿਰ ਉਹਦੇ ਵਿੱਚ ਇੱਕ ਕੰਟਰੋਲਰ, ਬਲਬ ਤੇ ਇੱਕ ਪੱਖਾ ਲਾਉਣਾ ਪੈਂਦਾ। ਫਿਰ ਉਹਦੇ ਨਾਲ ਮਤਲਬ ਹੀਟ ਜਿਹੜੀ ਕੰਟਰੋਲ ਕਰਦਾ ਕਿੰਨੀ ਹੀਟ ਚਾਹੀਦੀ, ਕਿੰਨੀ ਡਾਊਨ ਚਾਹੀਦੀ ਉਹ ਸਾਰਾ ਉਹਦੇ ਵਿੱਚ ਕੰਟਰੋਲ ਹੁੰਦਾ। ਹਾਂਜੀ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਮਨ ਲੋ ਕਿ ਇਹ ਕਿੰਨੇ ਵਾਲੀ ਜਿਹੜੀ ਪਹਿਲੀ ਬਣਾਈ ਤੁਸੀਂ ਤੇ 2500 ਰੁਪਏ ਦੀ ਬਣੀ ਸੀ। ਹਾਂਜੀ। ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਕਿੰਨੀਆਂ ਮਸ਼ੀਨਾਂ ਚੱਲ ਰਹੀਆਂ ਨੇ? ਮੇਰੇ ਕੋਲ ਇਸ ਟਾਈਮ ਤਿੰਨ ਮਸ਼ੀਨਾਂ ਨੇ ਜੀ। ਹਾਂਜੀ। 250 ਆਂਡੇ ਵਾਲੀ ਇੱਕ, 250 ਵਾਲੀ ਇੱਕ, 70 ਵਾਲੀ ਇੱਕ। ਜਦੋਂ ਹਾਂ ਜੀ ਇਹ ਜਿਹੜਾ ਪ੍ਰਸ਼ਾਸਨ ਤੁਸੀਂ ਚਾਲੂ ਕੀਤਾ ਵਾ ਇਹ ਸਿਆਲ ਚ ਕੀਤਾ ਹੈ ਗਰਮੀ ਚ ਕੀਤਾ ਹੈ ਨਹੀਂ ਇਹ ਜੀ ਗਰਮੀ ਜੀ ਕੀਤਾ ਹੈ ਅੱਜ ਕੱਲ ਦਾ ਟਾਈਮ ਸੀ ਜਦੋਂ ਸ਼ੁਰੂ ਕੀਤਾ ਸੀ ਸਾਲ ਹੀ ਹੋ ਗਿਆ ਇੱਕ حساب ਨਾਲ ਤੇ ਇੱਕ ਸਾਲ ਦੇ ਵਿੱਚ ਹੁਣ ਮਤਲਬ 6-700 ਬੱਚਾ ਮੈਂ ਕਰ ਜਿਵੇਂ ਮੌਸਮ ਚੇਂਜ ਹੁੰਦਾ ਵਾ ਮੌਸਮ ਦੇ ਹਿਸਾਬ ਨਾਲ ਇਹਦੇ ਵਿੱਚ ਕੁਝ ਕਰਨੇ ਪੈਂਦੇ ਨੇ ਪ੍ਰਸ਼ਾਸਨ ਵੀ ਚੇਂਜ ਕਰਨੇ ਪੈਂਦੇ ਹੋਣਗੇ ਮੌਸਮ ਦਾ ਹਿਸਾਬ ਨਾਲ ਇਹ ਜਿੱਦਾਂ ਹੁਣ ਗਰਮੀ ਆ ਗਰਮੀ ਦੇ ਵਿੱਚ ਬਾਹਰ ਦਾ ਟੈਂਪਰੇਚਰ ਵੀ ਮਤਲਬ ਜ਼ਿਆਦਾ ਹੋ ਜਾਂਦਾ ਹੁਣ ਸਾਨੂੰ ਚਾਹੀਦਾ 37.7 ਟੈਂਪਰੇਚਰ ਚਾਹੀਦਾ ਹੈ ਦਾ ਤੇ ਬਾਹਰ ਦਾ ਟੈਂਪਰੇਚਰ 38 ਹੋ ਜਾਂਦਾ 39 ਹੋ ਜਾਂਦਾ ਉਹਦੇ ਵਾਸਤੇ ਫਿਰ ਸਾਨੂੰ ਕੂਲਰ ਲਾਉਣਾ ਪੈਦਾ ਮਸ਼ੀਨ ਦੇ ਲਾਗੇ ਵੀ ਥੋੜਾ ਹੀਟ ਜਿਹੜੀ ਕਮਰੇ ਦੀ ਸੈੱਟ ਕਰਨ ਵਾਸਤੇ ਇਹ ਗਰਮੀਆਂ ਦੇ ਵਿੱਚ ਹਾਂਜੀ ਗਰਮੀਆਂ ਦੇ ਤੇ ਸਿਆਲ ਦੇ ਵਿੱਚ ਸਰਦੀਆਂ ਦੇ ਵਿੱਚ ਸਿਆਲ ਦੇ ਵਿੱਚ ਨਹੀਂ ਕੋਈ ਜ਼ਰੂਰਤ ਸਿਆਲ ਦੇ ਵਿੱਚ ਤੋਂ ਆਟੋਮੈਟਿਕ ਉਹਨੇ ਪੂਰਾ ਆਪਣਾ ਸੈੱਟ ਰੱਖਣਾ ਹੁੰਦਾ ਗਰਮੀ ਜੇ ਥੋੜੀ ਜ਼ਰੂਰਤ ਪੈਂਦੀ ਹੈ ਜਦੋਂ ਜਿਆਦਾ ਦਿੱਕਤ ਜਿਹੜੀ ਸਰਦੀਆਂ 'ਚ ਹੁੰਦੀ ਆ ਕਿ ਜਾਂ ਸਿਆਲ 'ਚ ਆਪਣੇ ਗਰਮੀ ਨਹੀਂ ਦਿੱਕਤ ਜ਼ਿਆਦਾ ਜਿਹੜੀ ਇਹਨਾਂ ਮਸ਼ੀਨ ਦੀ ਟੈਂਪਰੇਚਰ ਦੀ ਉਹ ਗਰਮੀ 'ਚ ਹੁੰਦੀ ਆ ਲੇਕਿਨ ਬੱਚੇ ਸਾਹਮਣੇ ਦੀ ਦਿੱਕਤ ਜਿਹੜੀ ਆ ਉਹ ਸਿਆਲ 'ਚ ਹੁੰਦੀ ਆ ਇਨਰ ਜਿਹੜਾ ਦੋਵਾਂ ਦੇ ਵਿੱਚ ਮਨਜ਼ ਕੀਤਾ ਵਾ ਮਤਲਬ ਜਿਆਦਾ ਜਿਹੜੀ ਆ ਮਸ਼ੀਨ ਜਿਹੜੀ ਆ ਰਿਜ਼ਲਟ ਜਿਹੜਾ ਵਧੀਆ ਕਰੋ ਕਿ ਮੌਸਮ ਦੇ ਨੇ ਰਿਜ਼ਲਟ ਜੀ ਆਪਣੇ ਹੱਥ ਚ ਜੇ ਆਪਾਂ ਟੈਂਪਰੇਚਰ ਨੂੰ ਸੈੱਟ ਰੱਖ ਦੇਣਾ ਤੇ 100% ਰਿਜ਼ਲਟ ਨਿਕਲੇਗਾ ਜੇ ਟੈਂਪਰੇਚਰ ਵੱਧ ਗਿਆ ਟੈਂਪਰੇਚਰ ਡਾਊਨ ਹੋ ਗਿਆ ਤੇ ਉਹਦੇ ਵਿੱਚ ਫਿਰ ਕਮੀ ਪੇਸ਼ੀ ਰਹਗੀ ਤਾਂ ਫਿਰ ਰਿਜ਼ਲਟ ਨਹੀਂ ਆਈ ਜਿਵੇਂ ਉਹ ਤੋਂ ਗਰਮੀ ਚ ਲਾ ਦਿੰਦੇ 60 ਆਂਡੇ ਲਾ ਦਿੰਦੇ ਗਰਮੀ 60 ਦੇ 60 ਹੀ ਮਤਲਬ ਰੈਸਕਿਊ ਹੁੰਦੇ ਨਿਕਲ ਆਉਂਦੇ ਤੇ ਜੇ ਸਿਆਲ ਦੇ ਵਿੱਚ ਇਹ ਪ੍ਰੋਸੈਸਰ ਦੁਬਾਰਾ ਲਾਉਂਦੇ ਜੋ ਤਾਂ ਮੈਨੂੰ ਉੱਚ ਮੁਸ਼ਕਲ ਆਉਂਦੀ ਹੋਈ ਕਿ ਉਹਨੇ ਨਹੀਂ ਨਹੀਂ ਇਹ ਤਾਂ ਉਹ ਮਤਲਬ ਮਸ਼ੀਨ ਦੇ ਵਿੱਚ ਟੈਂਪਰੇਚਰ ਲੱਗਣਾ ਕੰਟਰੋਲਰ ਹੈ ਨਾ ਉਹ ਕੰਟਰੋਲਰ ਦੇ ਜਿੰਨਾ ਨੂੰ ਹੀਟ ਚਾਹੀਦੀ ਉੰਨੀ ਉਹਦੇ ਵਿੱਚ ਰ ਹਾਂਜੀ ਸਿਆਲ ਦੇ ਫਿਰ ਤੁਹਾਨੂੰ ਉਹਦੇ ਵਿੱਚ ਜਾਨਕੀ ਬਲਬ ਵਗੈਰਾ ਜਾਂ ਹੋਰ ਜੋ ਸਿਸਟਮ ਆ ਚੇਂਜ ਕਰਨਾ ਪੈਂਦਾ ਨਹੀਂ ਸਿਆਲ ਦੇ ਵਿੱਚ ਮਤਲਬ ਉਹ ਉਹੀ ਹੈ ਇਹਦੇ ਹੁੰਦੀ ਨਾ ਮਤਲਬ ਜਿੱਦਾਂ ਆਪਾਂ ਸੈਟਾਂ ਦਾ ਸਰਾਖ ਕੱਢਦੇ ਹਾਂ ਹਵਾ ਵਾਸਤੇ ਉਹ ਮਤਲਬ ਥੋੜੇ ਘੱਟ ਕਰਨੇ ਪੈਂਦੇ ਨੇ ਦੋ ਜਾਂ ਤਿੰਨ ਛੜਦੀਦੇ ਨੇ ਬਾਕੀ ਬੰਦ ਕਰ ਦਿੱਤੇ ਨੇ ਇਹ ਜੇ ਕਿ ਨਵਾਂ ਮਤਲਬ ਨੌਜਵਾਨੇ ਜਾ ਕੇ ਇਹ ਸੈਟਅਪ ਲਾਉਣਾ ਮੈਂ ਕਿੰਨਾ ਥਾਂ ਤੇ ਕਿਦਾਂ ਦਾ ਮਾਹੌਲ ਚਾਹੀਦਾ ਸਾਰੀ ਮਤਲਬ ਜਾਣਕਾਰੀ ਇਹ ਜੀ ਆਪਣਾ ਘਰ ਦੇ ਵਿੱਚ ਸ਼ੁਰੂ ਕਰ ਸਕਦੇ ਹਾਂ ਬਹੁਤਾ ਥਾਂ ਨਹੀਂ ਚਾਹੀਦਾ ਇਹਦੇ ਵਾਸਤੇ ਜੇ ਆ ਘਰ ਵਿੱਚ ਥੋੜਾ ਜਿਹਾ ਕੰਮ ਕਰਨਾ ਵਾ ਵੱਧ ਤੋਂ ਵੱਧ ਵੀ ਤੇ ਉਹਦੇ ਵਿੱਚ ਕਰ ਸਕਦੇ ਨੇ ਤੇ ਉਹਦੇ ਵਿੱਚ ਘੱਟੋ ਘੱਟ ਵੀ ਤੇ 3-400 ਜਾਨਵਰ ਜਿਹੜਾ ਆ ਸਕਦਾ ਹਾਂਜੀ 3-400 ਹਾਂਜੀ ਮਸ਼ੀਨ ਵਾਸਤੇ ਤੇ ਜਾਂ ਕੁਝ ਵੀ ਨਹੀਂ ਚਾਹੀਦਾ ਮਸ਼ੀਨ ਵਾਸਤੇ ਇੱਕ ਘਰ ਦਾ ਕੋਨਾ ਪਿਆ ਉਹਦੇ ਵਿੱਚ ਰੱਖ ਛੱਡ ਉੱਥੇ ਚਲਾ ਦੋ ਬਹੁਤ ਇੱਜਤ ਤੁਹਾਡੇ ਮੈਂ ਦੇਖਿਆ ਜਾਨਵਰ ਚੋਣ ਫਿਰਨ ਮਿੱਡੇ ਥੋੜਾ ਬਹੁਤਾ ਗਾੜੀ ਮਤਲਬ ਥੋੜਾ ਫਰਸ਼ ਆਮ ਚਾਹੀਦਾ ਖਾਲੀ ਹਾਂਜੀ ਹਾਂਜੀ ਨਹੀਂ ਉਹ ਤੇ ਮਤਲਬ ਕੋ ਬਣ ਵਾਸਤੇ ਬੱਚਿਆਂ ਨੂੰ ਚਾਹੀਦੇ ਨਾ ਬਾਹਰ ਖੁੱਲੀ ਜੇ ਫਰੀ ਰੇਂਜ ਦਾ ਕੰਮ ਕਰਨਾ ਹੋਵੇ ਉਹ ਤੇ ਥੋੜੀ ਜਗ੍ਹਾ ਚਾਹੀਦੀ ਹੈ ਮਤਲਬ ਇੱਕ ਨਾਲ ਦੋ ਕਲਾ ਥਾਂ ਹੋਵੇ ਨਾ ਬੰਦੇ ਕੋਲ ਤੇ ਬੜਾ ਵਧੀਆ ਆ ਇਹ ਆਪਾਂ 1 ਮਹੀਨੇ ਤੋਂ ਪਹਿਲਾਂ ਨਹੀਂ ਬਾਹਰ ਕੱਢਦੇ ਇਹ 1 ਮਹੀਨੇ ਦਾ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਥੋੜਾ ਫਲੇ ਛੱਡੀ ਦੇ ਜਦੋਂ ਮਤਲਬ ਇਹ ਨਿਕਲ ਜਾਂਦੇ ਫਿਰ ਆਹਸਤਾ ਆਹਤਾ ਜਿਦਾ ਦਾ ਟੈਂਪਰੇਚਰ ਵੀ ਜਿਹੜਾ ਥੋੜਾ ਬਹੁਤ ਚੇਂਜ ਕਰਨਾ ਪੈਂਦਾ ਉਹ ਤੇ ਜਿਹਦਾ ਇੱਕ ਜਦੋਂ ਪਹਿਲੇ ਦਿਨ ਤੋਂ ਨਿਕਲਦੇ ਨੇ ਇੱਕ ਦਿਨ ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਨਾਰਮਲ ਟੈਂਪਰੇਚਰ ਤੇ ਲੈ ਕੇ ਆਉਣਾ ਹੁੰਦਾ ਪਹਿਲੇ ਦਿਨ ਤੋਂ ਮਤਲਬ ਚਾਲੂ ਕਰੀਦਾ ਥੋੜਾ ਥੋੜਾ ਘਟਾਉਣਾ ਚਾਲੂ ਕਰੀਦਾ ਹਾਂਜੀ ਤੇ ਇਹ ਜਦੋਂ ਪਹਿਲੀ ਵਾਰ ਤੁਸੀਂ ਲਿਆਂਦਾ ਸਾਰਾ ਸੈਟਅਪ ਕੀਤਾ ਤੇ ਘਰ ਦੇ ਵਿੱਚ ਇੰਨਾ ਪਾਤ ਕਰਦੇ ਨੇ ਕਿ ਆ ਵੀ ਕੀ ਮੁਸ਼ਕਲ ਪਰ ਆਸਟਾਈਮ ਦੇਖੋ ਵੀ ਸਾਰਾ ਪਰਿਵਾਰ ਮੇਰਾ ਅਮਰਤਾ ਰੀਆ ਸਾਰੇ ਮੇਰੇ ਨਾਲ ਸਾਰਾ ਕੰਮ ਕਰਾਉਂਦੇ ਨੇ ਜਿਵੇਂ ਘਰਾਂ ਚ ਵੇਖੀ ਦਾ ਮਾਰਬਲ ਪੱਥਰ ਲੱਗੇ ਨੇ ਵਧੀਆ ਮੋਹ ਲੱਗਾ ਤੇ ਇਹੋ ਜਿਹੇ ਚੀਜ਼ਾਂ ਜਿਹੜੀਆਂ ਅਕਸਰੀ ਨਕਸਾਂ ਦਾ ਕਰਦੀਆਂ ਨੇ ਨਹੀਂ ਨਹੀਂ ਉਹ ਤੇ ਸਾਡਾ ਸਾਡਾ ਸੈਪਰੇਟ ਐ ਇੱਕ ਸਾਈਡ ਤੇ ਹੈ ਜੀ ਉਹ ਆਪਾਂ ਪਸ਼ੂਆਂ ਵਾਲਾ ਸੀਗਾ ਉਹਦੇ ਵਿੱਚ ਆਪਾਂ ਸਾਰਾ ਕੀਤਾ ਹੋਇਆ ਤੇ ਉਹ ਅਲੱਗ ਗਿਆ ਘਰ ਤੋਂ ਮਤਲਬ ਸਾਈਡ ਤੇ ਹੀ ਥੋੜਾ ਇਹ ਬਹੁਤ ਵਧੀਆ ਕੋਈ ਚੱਕਰ ਨਹੀਂ ਇਹ ਹੁਣ ਮਤਲਬ ਇੰਨਾ ਸੈਟਅਪ ਲਾਉਂਦੇ ਮਤਲਬ ਕਿੰਨੀ ਮਤਲਬ ਅੱਜ ਦੀ ਮਤਲਬ ਵਰਤੇ ਦੀ ਸਾਰੀ ਜਿਹੜਾ ਖਰਚਾ ਲਾਉਂਦਾ ਖਰਚਾ ਮੇਰਾ ਵੱਲੋਂ ਪਹਿਲਾਂ ਤਾਂ ਜਿਹੜਾ ਬੜਾਈ 2500 ਦੀ ਪੇਟੀ ਬਣਾਈ ਸੀ ਉਸ ਤੋਂ ਬਾਅਦ ਫਿਰ ਜਿਹੜੀ ਦੂਸਰੀ ਬਣੀ ਆ ਉਹ 55000 ਦੀ ਦੋ ਬਣੀਆਂ ਸੀਗੀਆਂ ਹਾਂਜੀ ਮਤਲਬ 11000 15000 ਦੇ ਵਿੱਚ ਮੇਰੀ ਮਸ਼ੀਨਾਂ ਸੀਗੀਆਂ ਤੇ ਬਾਕੀ ਕੋਜਾ ਕੋਈ 5-7 ਸੌ ਦਿਨਾਂ ਜਾਨਵਰ ਬਾਅਦ ਚੁਸ ਲਿਆ ਦੇ ਬਾਹਰੋਂ ਛੋਟੇ ਲਿਆਂਦੇ ਵੱਡੇ ਕਰਕੇ ਉਹਨਾਂ ਦੇ ਆਂਡੇ ਲੈ ਕੇ ਗਾੜੀ ਫਿਰ ਬੱਚੇ ਗਾੜੀ ਤਿਆਰ ਕੀਤੀ ਹੁਣ ਤੇ ਤੁਹਾਨੂੰ ਮੇਰੇ ਖਿਆਲੋਂ ਜਿਹੜੇ ਵੀ ਆਂਡੇ ਵਗੈਰਾ ਮੇਰੇ ਕੋਲ ਕਰੋ ਰੈਸਕੂ ਹੋ ਜਾਂਦੇ ਹੋਣਗੇ ਆਹ ਸਾਰੇ ਆਪਣੇ ਘਰ ਦੇ ਹੀ ਹੁੰਦੇ ਹਾਂ ਹਾਂ ਜੀ ਹਾਂ ਜੀ ਉਹ ਤੁਹਾਡੇ ਕੋਲ ਜਰੀ ਬਰੀਡਾਂ ਤਕਰੀਬਨ ਕਾਫੀ ਹੋ ਗਈਆਂ ਨੇ ਹਾਂ ਜੀ ਕਾਫੀ ਬਰੀਡਾਂ ਨੇ ਮੇਰੇ ਕੋਲ ਇਸ ਟਾਈਮ ਹੈਗੇ ਨੇ ਟਰਕੀ ਨੇ ਸਿਲਕੀ ਆ ਆਰ ਆਈ ਆਰ ਕੜਕਨਾਥ ਆ ਫਿਰ ਕਰੈਲਰ ਆ ਡਬਲ ਐਫ ਜੀ ਨੂੰ ਬੋਲਦੇ ਨੇ ਉਹ ਨੇ ਜੀ ਤੇ ਫਿਰ ਅਸੀਲ ਆ ਫਿਰ ਉਹਦੇ ਵਿੱਚ ਇੱਕ ਚਕੋਰਾ ਵੀ ਹੈਗੇ ਨੇ ਬਟ ਇਹ ਮਤਲਬ ਜਿਆਦੀ ਡਿਮਾਂਡ ਕਿੰਨੇ ਜਨਮਾਂ ਦੀ ਜਿਆਦੀ ਆਉਂਦੀ ਹੈ ਡਿਮਾਂਡ ਜਿਆਦਾ ਹੈਗੀ ਹੈ ਜੀ ਕੜਕ ਮਾਸਤੇ ਆਰ ਆਰ ਦੀ ਜਿਹੜੇ ਆਂਡੇ ਵਾਲੀ ਬਰੀਡ ਹੈ ਜਿਹੜੇ ਮਤਲਬ ਜਿਨ੍ਹਾਂ ਨੇ ਸਿਰਫ ਆਂਡੇ ਵਾਸਤੇ ਕੰਮ ਕਰਨਾ ਘਰ ਜਿਨ੍ਹਾਂ ਨੇ ਆਂਡੇ ਖਾਣੇ ਆਂਡੇ ਲੈਣੇ ਵੇਚਣੇ ਕਰਦੇ ਉਹ ਆਰ ਆਰ ਤੇ ਡਬਲ ਐਫ ਜੀ ਇਹ ਆਡੇ ਘਰ ਦੇ ਵਿੱਚ ਕਿਉਂ ਜਿਆਦਾ ਇਸਤੇਮਾਲ ਹੁੰਦੇ ਨੇ ਕੀ ਇਹ ਨਾਲ ਆਡੇ ਖਾਸ ਕੀ ਇਹ ਜੇ ਦੇਸੀ ਫਰੰਡ ਤੁਹਾਨੂੰ ਪਤਾ ਜਿਹਦਾ ਫ੍ਰੀ ਰੇਜ ਵਿੱਚ ਰੱਖਦੇ ਆ ਹਾਂ ਜੀ ਤੇ ਇਹ ਤੁਸੀਂ ਇੱਕ ਅੰਡਾ ਖਾ ਲੋ ਤੇ ਜਿਹੜੇ ਬਾਜ਼ਾਰ ਚ ਮਿਲਦੇ ਨੇ ਉਹਦੇ ਬ੍ਰਾਇਲਰ ਦੇ ਮਿਲਦੇ ਨੇ ਜਿਹੜੇ ਦੂਸਰੇ ਆਉਂਦੇ ਨੇ ਉਹ 10 ਗਰਮ ਦੇ ਬਰਾਬਰ ਆ। ਇਹ ਜਿਹੜਾ ਕੜਕਨਾਥ ਹੈ ਇਹ ਜਿਹੜਾ ਮਤਲਬ ਕਾਫੀ ਜਰੀਏ ਦੀ ਮਾਤਰਾ ਜਾਨੀ ਕਿ ਬੜੀ ਕੜਕਨਾਥ ਦਾ ਜਿਹੜਾ ਅੰਡਾ ਨਾ ਕੜਕਨਾਥ ਦਾ ਅੰਡਾ ਇਹ ਮਤਲਬ ਸ਼ੂਗਰ ਵਾਲੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਇੱਕ ਜਦੋਂ ਨਾਲ ਜਿਹਨੂੰ ਦਮਾ ਹੁੰਦਾ ਸ਼ੂਗਰ ਇੱਕ ਜਿਹੜੇ ਆਪਣੇ ਜਿਮ ਵਾਸਤੇ ਮੁੰਡੇ ਜਿਮ ਕਰਦੇ ਆ ਨਾ ਉਹਨਾਂ ਵਾਸਤੇ ਬਹੁਤ ਵਧੀਆ ਕਿਉਂਕਿ ਇਹਦੇ ਵਿੱਚ ਇੱਕ ਤਾਂ ਕੈਸਟਰੋਲ ਫ੍ਰੀ ਆ ਇੱਕ ਇਹਦੀ ਫੈਟ ਫ੍ਰੀ ਆ। ਦੋ ਚੀਜ਼ਾਂ ਫਰੀ ਹੈ ਤੇ ਪ੍ਰੋਟੀਨ ਬਹੁਤ ਹੈ ਇਹਦੇ ਵਿੱਚ ਇਹ ਜਿਹੜੀ ਬਰੀਡ ਹੈ ਮੇਰੇ ਖਿਆਲ ਨਾਲ ਬਾਹਰ ਦੀ ਹੈ ਕਿ ਕਰਕਨਾਸੇ ਹਾਂਜੀ ਹਾਂਜੀ ਇਹ ਜੰਗਲ ਦੀ ਬਰੀਡ ਜੰਗਲਾਂ 'ਚ ਰਹਿੰਦੀ ਸੀ ਆ ਇਹ ਜੰਗਲੀ ਬਰੀਡ ਆ ਪਰ ਇਹਦਾ ਆਂਡਾ ਕਿਹੜਾ ਵਾ ਉਹ ਬਹੁਤ ਜਿਆਦਾ ਮੀਟ ਵੀ ਕਾਲਾ ਹੁੰਦਾ ਆਂਡਾ ਆਂਡਾ ਬਹੁਤ ਵਧੀਆ ਇਹਦਾ ਇਹਦਾ ਕੋਈ ਟੇਸਟ ਜਿਹਦਾ ਵੀ ਕੋਈ ਫਰਕ ਪੈਂਦਾ ਨਹੀਂ ਟੇਸਟ 'ਚ ਕੋਈ ਫਰਕ ਨਹੀਂ ਟੇਸਟ ਸੇਮ ਆ ਦੇਸੀ ਆਂਡੇ ਵਰਗਾ ਹਾਂਜੀ ਮਤਲਬ ਉਸੇ ਹਿਸਾਬ ਜਿਵੇਂ ਇੱਕ ਦੇਸੀ ਆਂਡਾ ਦੂਜਾ ਉਹ ਆਂਡੇ ਦੇ ਵਿਚਾਰ 'ਚ ਕੋਈ ਫਰਕ ਨਹੀਂ ਆਂਡਾ ਨਹੀਂ ਸਾਇਦ 'ਚ ਕੋਈ ਫਰਕ ਨਹੀਂ ਸੇਮ ਦੇਸੀ ਆਂਡੇ ਜਿੰਨੇ ਹੀ ਜੀ ਜੀ ਸੇਮ ਹਾਂਜੀ ਤੇ ਜਿਹੜਾ ਮਤਲਬ ਹੁਣ ਮਤਲਬ ਕਿੰਨੀ ਤੁਹਾਨੂੰ ਮਤਲਬ ਮਹੀਨੇ ਦਾ ਜਿਹੜਾ ਇਹਦਾ ਮਤਲਬ ਸਾਰਾ ਖਰਚਾ ਵਗੈਰਾ ਕੱਢ ਕੇ ਤੇ ਕਿੰਨਾ ਪ੍ਰਾਫਿਟ ਹੋਣਾ ਇਹਦਾ ਮਲ 35-40000 ਰੁਪਏ ਦਾ ਆਰਾਮ ਨਾਲ ਜੀ 35000 ਹਾਂ ਜੀ ਤੇ ਜਿਹੜੇ ਮਤਲਬ ਹੁਣ 20 23 ਲੱਖ ਰੁਪਏ ਲਾ ਕੇ ਨੌਜਵਾਨ ਜਿਹੜੇ ਨੇ ਉਧਰ ਨੂੰ ਮੁਝ ਕਰਨ ਦੇ ਕਹਦੇ ਅਧੀਨ ਜਾ ਕੇ ਕੰਮ ਕਰਨ ਦੇ ਨੇ ਉੱਥੇ ਵੀ ਫਾਰਮਰ ਦੇ ਵਿੱਚ ਲੱਗੇ ਨੇ ਉਹਨਾਂ ਨੂੰ ਕੀ ਮੈਸੇਜ ਦੇ ਦੇਖੋ ਜੀ ਮੈਂ ਵੀ ਮਤਲਬ ਕਵੈਤ ਦੇ 6-7 ਸਾਲ ਲਾ ਕੇ ਆਇਆ ਸੀ ਮੈਂ ਡਰਾਈਵਰੀ ਕਰਦਾ ਸੀ ਪਰ ਕੰਮ ਵੀ ਕੋਈ ਏਡਾ ਭਾਰਾ ਨਹੀਂ ਸੀ ਬੱਸ ਚਲਾਉਂਦਾ ਸੀ ਆਰਾਮ ਦਾ ਸਵਾਰੀ ਲਾਹ ਨਹੀਂ ਲਾਦ ਨਹੀਂ ਪੈਸੇਂਜਰ ਦਾ ਕੰਮ ਹੈਗਾ ਬਹੁਤ ਵਧੀਆ ਕੰਟਰੀ ਸੀ ਬਹੁਤ ਵਧੀਆ ਕੰਪਨੀ ਸੀ ਪੈਸੇ ਵੀ ਚੰਗੇ ਬਣਦੇ 60-70 ਹਜ਼ਾਰ ਰੁਪਏ ਮਹੀਨੇ ਦਾ ਘਰ ਪਾਉਂਦਾ ਸੀ ਖਾ ਪੀ ਵੀ ਉੱਥੇ ਮੈਂ ਪਰ ਲੇਕਿਨ ਜਿਹੜ ਸੌ ਲਿਆ ਕੰਮ ਕਰ ਲਿਆ ਸੌ ਲਿਆ ਖਾਲਿਆ ਕੰਮ ਕਰ ਲਿਆ ਬਸ ਇਹ ਪੁੱਛੇ ਮਤਲਬ ਫਰੀ ਜੀ ਹੈ ਮਤਲਬ ਜਦਾ ਆਜ਼ਾਦੀ ਜੀ ਨਹੀਂ ਹੈਗੀ ਆਪਣੇ ਕੰਮ ਦੇ ਵਿੱਚ ਆਜ਼ਾਦੀ ਹੈ ਜਦਾ 2 ਘੰਟੇ ਕਰ ਲੈ ਸਵੇਰੇ 2 ਸ਼ਾਮ ਨੂੰ ਮੁੜ ਕੇ ਆਰਾਮ ਨਾਲ ਬੈਠੇ ਇਹ ਇਹਦੇ ਵਿੱਚ ਜਾਨੀ ਕਿ ਪਰਿਵਾਰਕ ਮੈਂਬਰ ਨੂੰ ਸਹਿਯੋਗ ਦੇ ਰਹੇ ਨੇ ਕਿ ਪੂਰਾ ਜੀ ਪੂਰਾ ਪਰਿਵਾਰਕ ਮੈਂਬਰ ਪੂਰਾ ਸਭ ਇਹਦੇ ਗਾਲ ਮੁਕਲਬ ਘਾਹ ਸ਼ਾਂ ਚੱਲ ਜਾਂਦੇ ਫੀਡ ਵਗੈਰਾ ਨਾਲ ਚੱਲ ਜਾਂਦੇ ਹਾਂਜੀ ਮਗਰ ਉਹ ਘਰ ਦੇ ਸਾਰਾ ਕਰ ਲੈਂਦੇ ਨੇ ਜੀ ਉਹ ਮਸ਼ੀਨਾਂ ਦਾ ਵੀ ਦੇਖ ਲੈਂਦੇ ਨੇ ਜਾਨੋ ਫੀਡ ਪਾਉਣੀ ਉਹ ਵੀ ਪਾ ਦਿੰਦੇ ਸਾਰਾ ਕੁਝ ਕਰ ਲੈਂਦੇ ਨੇ ਇਹ ਮਸ਼ੀਨਾਂ ਦੇ ਵਿੱਚ ਜਿਵੇਂ ਆਡੇ ਲੱਗੇ ਨੇ ਇਹਨਾਂ ਨੂੰ ਮਤਲਬ ਚੇਂਜ ਵਗੈਰਾ ਵੀ ਕਰਨਾ ਪੈਂਦਾ ਉਹ ਮਤਲਬ ਰੋਟੇ ਘਮਾਉਣੇ ਪੈਂਦੇ ਰੋਟੇਟ ਕਰਨੇ ਪੈਂਦੇ ਮਤਲਬ ਦਿਨ ਚ 4 ਵਾਰੀ ਦਿਨ ਚ 4 ਵਾਰੀ ਘਮਾਉਣੇ ਪੈਂਦੇ ਰੋ ਕੋਈ ਜ਼ਿਆਦਾ ਵੱਡਾ ਖਮਣੀ ਆ ਉਹ ਤੇ ਬਾਅਦ ਤੁਹ ਦੇ ਬਾਅਦ 3 ਘੰਟੇ ਬਾਅਦ ਕਮਾ ਰਹੇ ਹਾਂ ਜੀ ਠੀਕ ਹੈ ਉੱਤੇ ਫਿਰ ਕੋ ਟਿਕ ਮਾਰ ਕਰਦੇ ਹੋਗੇ ਜਾ ਕੇ ਮੈਂ ਸਰ ਨਹੀਂ ਨਹੀਂ ਉਹਦੇ ਮਤਲਬ ਨਿਸ਼ਾਨ ਲਾ ਕੇ ਰੱਖ ਦਿੱਤੇ ਨੇ ਵਿੱਚ ਤੇ ਪਤਾ ਲੱਗ ਜਾਂਦਾ ਵੀ ਕੋ ਮੈਦ ਨਹੀਂ ਕੋ ਮੇ ਮੈਰੋ ਪਤਾ ਲੱਗ ਜਾਂਦਾ ਕਿਸ਼ਨ ਦਾ ਹਾਂ ਜੀ ਸਰੋ ਟੇਟ ਹੋਏ ਕਿ ਨਹੀਂ ਹੋਏ ਠੀਕ ਹੋਏ ਹਾਂ ਜੀ ਤੇ ਜਿਹੜੇ ਹੁਣ ਮੇਰੇ ਖਿਆਲ ਨਾਲ ਪਾਏ ਹੀ ਮੇਰੇ ਖਿਆਲ ਕਿੰਨੇ ਦਿਨਾਂ ਤੱਕ ਜਿਹੜਾ ਨਿਕਲਣਾ ਮੇਰੇ ਖਿਆਲ ਇੱਕ ਦੋ ਦਿਨਾਂ ਦੇ ਮੇਰੇ ਖਿਆਲ ਬੱਚੇ ਨਿਕਲਣੇ ਬਾਅਦ ਆ ਬੱਚੇ ਹੁਣ ਨਿਕਲੇ ਨੇ ਦੋ ਦਿਨ ਦੇ ਹੋ ਗਏ ਨਿਕਲੇ ਨੇ ਹੁਣ ਫਿਰ ਕੱਲ ਜਾਂ ਪਰਸੋਂ ਫਿਰ ਨਿਕਲਣ ਆਲੇ ਆ ਇਹ ਕਿੰਨੇ ਦਿਨ ਤੱਕ ਮਸ਼ੀਨ 'ਚ ਰਹਿੰਦੇ ਇਹ 21 ਦਿਨ ਤੱਕ ਮਤਲਬ ਮਸ਼ੀਨ 'ਚ ਹੁੰਦੇ ਜੀ 21 ਦਿਨ ਬਾਅਦ ਬੱਚੇ ਨਿਕਲਉਂਦੇ ਆ ਫਿਰ ਉਹਨੂੰ ਮਤਲਬ ਬਰੂਡਰ ਦੇ ਵਿੱਚ ਰੱਖਿਆ 7 ਦਿਨ ਹਾਂਜੀ ਉਸ ਤੋਂ ਬਾਅਦ ਫਿਰ ਵੱਡਾ ਬਰੂਡਰ ਹੈ ਉਹਦੇ ਵੱਡੇ ਰੂਮ ਚ ਲੈ ਜਾਂਦੇ ਆ ਆਪਾਂ 15 ਦਿਨ ਬਾਅਦ ਫਿਰ ਨਾਰਮਲ ਚੱਕ ਛੱਡ ਦਿੰਦੇ ਹਾਂਜੀ ਹਾਂਜੀ ਤੇ ਇਹ ਜਿਹੜੇ ਮਤਲਬ ਇਹ ਤੋਂ ਇਲਾਵਾ ਜਿਹੜੀਆਂ ਮਤਲਬ ਹੋਰ ਬਲੀਡਾਂ ਨੇ ਜਿਵੇਂ ਮਤਲਬ ਜਿਹੜੀਆਂ ਕਰਦੀਆਂ ਨੇ ਇੱਕ ਲੱਗਦਾ ਨਹੀਂ ਕਿਵੇਂ ਕਿਵੇਂ ਕੁਦਰਤ ਨਾਲ ਥੋੜੀ ਜਿਹੀ ਮਦਦ ਕੀਤਾ ਜਾਂਦਾ ਖਾਲਸ ਨਹੀਂ ਨਹੀਂ ਜੀ ਉਹ ਤੇ ਦੇਖੋ ਜੀ ਜੇ ਹੁਣ ਮੁਰਗੀ ਥੱਲੇ ਆਪਾਂ ਕਈ ਵੀ ਮੁਰਗੀ ਥੱਲੇ ਬਾਕੇ ਬੱਚੇ ਕਢਾਈਏ মুরগি ਨੇ ਮਲੋ ਜਿਹੜਾ ਉਹਨੇ 15 ਅੰਡੇ ਤੋਂ ਵੱਧ ਨਹੀਂ ਕੱਢਣਾ ਮਤਲਬ ਇਨੀ ਸੀਮਾ ਆਦੀ ਹਾਂਜੀ ਸੀਮਾ ਆਦੀ ਫਿਰ ਉਹਨੇ 3 ਮਹੀਨੇ ਜਿਹੜੇ ਆ ਉਹਨੇ ਖੈੜਾ ਨਹੀਂ ਛੱਡਣਾ ਬੱਚਿਆਂ ਦਾ ਤੇ ਉਹਦੇ ਨਾਲ ਫਿਰ ਸਾਡੇ ਉਹ ਅੰਡੇ ਦੀ ਜਿਹੜੀ ਉਹ ਵੀ ਮਤਲਬ ਘਟਦੇ ਨੇ ਹੁਣ ਅਸੀਂ 3 ਮਹੀਨੇ ਚ ਕਿੰਨੇ ਅੰਡੇ ਲੈਣੇ ਮੁਰਗੀ ਕੋਲ ਨਹੀਂ ਉਹ ਮੁਰਗੀ ਜਿਹੜੀ 3 ਮਹੀਨੇ ਰੱਖਦੀ ਇਹ ਤਾਂ 21 ਦਿਨਾਂ ਚ ਕੱਢ ਲੇ 21 ਉਹਦੇ 21 ਦਿਨ ਬੱਚੇ ਉਹਨੇ ਵੀ 1 ਦਿਨ ਬਾਅਦ ਕੱਢਨੇ ਆ ਹਾਂਜੀ ਪਰ ਜਿਹੜੇ ਬੱਚੇ ਜਦੋਂ ਛੱਡਦੀ ਆ ਨਾ ਉਹਦੇ ਮਤਲਬ 2 ਮਹੀਨੇ ਤੇ ਕਰਕੇ ਛੱਡਨੇ ਆ ਦੋਨੋਂ ਤੇ ਕਰਕੇ ਹਾਂਜੀ 21 ਦਿਨ ਤਾਂ ਬੈਠੀ ਨਹੀਂ ਲੱਗੇ ਉਹ ਬੱਚੇ ਫਿਰ ਜੇ ਅਸੀਂ ਨੂੰ ਵੱਖਰੀ ਵੀ ਕਰਦੇ ਆ ਤਾਂ ਵੀ ਨਹੀਂ ਉਹ ਖੜਾ ਛੱਡਦੇ ਤੇ ਇਹ ਜਿਵੇਂ ਤੁਸੀਂ ਕਰਦੇ ਮੁਰਗੀ ਨੂੰ ਅਲੱਗ ਕਰਦੇ ਨੂੰ ਜਦੋਂ ਬੱਚੇ ਜ਼ਮੀਨ ਤੇ ਜਾਂਦੇ ਨੇ ਉਹਨਾਂ ਮੁਰਗੀਆਂ ਲੱਗੇ ਜਾਂਦੇ ਨੇ ਤਾਂ ਕੋਈ ਮਤਲਬ ਐਕਸੈਪਟ ਕਰਦੀ ਜਾਂ ਮਾਰਦੀ ਨਹੀਂ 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 ਕੋਈ ਕੋਈ ਚੱਕਰ ਨਹੀਂ ਹੈਗਾ ਹਾਂਜੀ ਬਲੋ ਸਭ ਤੋਂ ਐਵੇਂ ਆਮ ਤੁਰਦੇ ਫਿਰਦੇ ਆਮ ਇਕੱਠੇ ਰਹੇ ਫਿਰ ਤਾਂ ਸਾਰੇ ਦੇਖ ਹੀ ਲੇ ਤੁਸੀਂ ਬਾਹਰ ਫਿਰਦੇ ਇਕੱਠੇ ਹੀ ਜਾਂਦੀ ਹਾਂਜੀ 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 ਇੱਕ ਦੋ ਨੂੰ ਕਰਦੇ ਨੇ ਥੋੜਾ ਵੱਡੇ ਜਿਹੜੇ ਛੋਟੇ ਨੂੰ ਮਾਰਦੇ ਨੇ ਉਹ ਇੱਕ ਦੋ ਦਮ ਹੁੰਦਾ ਕੋਈ ਕਿ ਆਪਣੇ ਸੈਟਰ ਹਾਂਜੀ ਹਾਂਜੀ ਤੇ ਇਹ ਤੋਂ ਇਲਾਵਾ ਜਿਹੜੀਆਂ ਮਸ਼ੀਨਾਂ ਨੇ ਮਤਲਬ ਕਿਹੜੇ ਕਿਹੜੇ ਮਤਲਬ ਜਿਹੜੀਆਂ ਇਹ ਬਲੀਡਾਂ ਜਿਹੜੀਆਂ ਤਿਆਰ ਕਰ ਸਕਦੇ ਹਰ ਇੱਕ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਮਤਲਬ ਜਿਹੜਾ ਬੱਚਾ ਕਢਾ ਸਕਦੇ ਹਰ ਇੱਕ ਤਰ੍ਹਾਂ ਦਾ ਆਂਡੇ ਦਾ ਹਾਂਜੀ ਹਰ ਇੱਕ ਪੰਛੀ ਮਤਲਬ ਹਾਂ ਪੰਛੀ ਨਹੀਂ ਜਿਹੜੇ ਮਤਲਬ ਹਵਾ ਚ ਉੱਡਦੇ ਨੇ ਉਹਨਾਂ ਦੇ ਨਹੀਂ ਜਿਹੜੇ ਜ਼ਮੀਨ ਨਾਲ ਸੰਬੰਧ ਜਿਹੜੇ ਜ਼ਮੀਨ ਤੇ ਚੁੱਕਦੇ ਨੇ ਉਹ ਉਹਨਾਂ ਦੇ ਕਢਾ ਸਕਦੇ ਕੋ ਜਿਹੜੇ ਅਸਮਾਨ ਵਿੱਚ ਉੱਡਦੇ ਆ ਨਾ ਉਹਨਾਂ ਦੇ ਜਿਹੜੇ ਜਿੰਨੇ ਵੀ ਬੱਚੇ ਨਿਕਲਦੇ ਨੇ ਉਹਨਾਂ ਨੂੰ ਚੋਗਾ ਖੁਦ ਖਵਾਉਣਾ ਪੈਂਦਾ ਮਤਲਬ ਆਪ ਨਹੀਂ ਖਾ ਸਕਦੇ ਬੱਚੇਓ ਤੇ ਇਹ ਜਿਹੜੇ ਧਰਤੀ ਵਾਲੇ ਹੁੰਦੇ ਜਾਨਵਰ ਇਹਨਾਂ ਨੇ ਪਹਿਲੇ ਦਿਨ ਤੋਂ ਹੀ ਆਪਣੇ ਆਪ ਚੋਗਾ ਚਲੂਗਾ ਜਿੰਨਾ ਪੰਛੀ ਜਿਹੜੀ ਬਲੀਡਾਂ ਤੋਂ ਇਲਾਵਾ ਤੁਸੀਂ ਕਦੇ ਓਵਰ ਡੈਮੋ ਵਿੱਚ ਆ ਕੇ ਕੀਤੀ ਕਿ ਇਹ ਮਸ਼ੀਨ ਦੇ ਵਿੱਚ ਪਾ ਕੇ ਰਿਜ਼ਲਟ ਕਿਵੇਂ ਨਿਕਲੇ ਮੈਂ ਜੀ ਕਾਂ ਦੇ ਬੱਚੇ ਕਢਾਕ ਦੇਖੇ ਸੀਗੇ ਕਾਂ ਦੇ ਮਤਲਬ ਤਾਂ ਸਾਡੇ ਇੱਕ ਇੱਥੇ ਅੰਬ ਸੀਗਾ ਤੇ ਹਵਾ ਦੇ ਨਾਲ ਡਿੱਗ ਪਿਆ ਉਹਦੇ ਉੱਪਰ ਉਹਨਾਂ ਆਂਡੇ ਦਿੱਤੇ ਸੀਗੇ ਹਾਂਜੀ ਉਹ ਮੈਂ ਚੱਕ ਕੇ ਤੇ ਮਸ਼ੀਨ ਚ ਪਾਤੇ ਉਹ ਬੱਚੇ ਨਿਕਲੇ ਪਰ ਉਹਦਾ ਫਿਰ ਸਾਨੂੰ ਪਤਾ ਜੀ 2 ਮਹੀਨੇ ਕਿਦਾਂ ਮਤਲਬ ਆਪਾਂ ਪਾਲੇ ਨਾ ਪਾਲ ਕੇ ਤੇ ਕਰਕੇ ਕੇਰ ਦੋ ਦਾ ਦਿੱਤੇ ਸਰੰਜਨਾ ਪਾਣੀ ਚੁੰਡੀ ਦੇ ਨਾਲ ਉਹਨੂੰ ਦਾਣੇ ਖਾਣੇ ਦਿਹਾੜੀ ਦੇ ਪੰਜ ਪੰਜ ਵਾਰੀ ਸਾਰੇ ਤੇ ਜੀਆਂ ਦੀ ਵਾਰੀ ਡਿਊਟੀ ਲੱਗੀ ਹੁੰਦੀ ਜਦੋਂ ਜਾਣਾ ਉਹਨੇ ਮੋਹਟ ਲੜ ਵੀ ਸਾਨੂੰ ਕੋਈ ਖਵਾਓ ਉਹ ਦੋ ਮਹੀਨੇ ਦੇ ਕਰਕੇ ਤਿੰਨ ਫੇਰ ਉੱਡੇ ਫਿਰ ਕਿਤੇ ਲੱਗਦਾ ਨਹੀਂ ਪਲੱਸ 2 ਬੀਏ ਐਵੇਂ ਬਰੇ ਨੇ ਪਰ ਉਹਨਾਂ ਦੇ ਵੀ ਦਿਮਾਗ ਜਿਹੜਾ ਤੁਹਾਡੇ ਸਾਹਮਣੇ ਮਤਲਬ ਇਹ ਥੋੜਾ ਜਿਆਦਾ ਨੀਮਾ ਜਾਣਦੇ ਆ ਕਿਉਂਕਿ ਇੰਨਾ ਤੱਕ ਦਾ ਦਿਮਾਗ ਲਾਉਣਾ ਐਨੇ ਮਤਲਬ ਚੁਣੌਤੀ ਕੁਦਰਤ ਨੂੰ ਦੇ ਕੇ ਇੱਕ ਮਤਲਬਕ ਅਲੱਗ ਜਿਹੀ ਚੀਜ਼ ਨੂੰ ਜੰਪਲ ਕਰ ਲੈਣਾ ਇਹ ਕਿਉਂਕਿ ਲੱਗਦਾ ਨਹੀਂ ਕਿ ਚੁਣੌਤੀ ਨਹੀਂ ਨਹੀਂ ਜੀ ਦੇਖੋ ਜਿਹਦੇ ਮਨ ਕੰਮ ਚ ਬੰਦਾ ਪੈ ਜਾਂਦਾ ਨਾ ਇੱਕ ਇੰਟਰਸਟ ਹੋਣਾ ਚਾਹੀਦਾ ਬੰਦੇ ਦਾ ਮੈਂ ਇਹ ਕੰਮ ਕਰ ਰਾਂ ਹੁਣ ਜਦੋਂ ਮੈਨੂੰ ਸੀ ਵੀ ਮੈਂ ਹੁਣ ਇਹ ਇਹਦੇ ਮੁਰਗੀ ਦੇ ਬੱਚੇ ਘਟਾਉਣੇ ਨੇ ਮੈਂ ਕਰਨਾ ਮੈਨੂੰ ਬਹੁਤ ਜ਼ਿਆਦਾ ਦੇਖਦਾ ਰਿਹਾ ਹਰ ਤਰ੍ਹਾਂ ਦੀ ਵੀਡੀਓ ਦੇਖੀ YouTube ਤੇ ਮੈਂ ਕਿੱਦਾਂ ਬੱਚੇ ਤਿਆਰ ਕਰਨੇ ਆ ਕਿੱਦਾਂ ਇਹਨਾਂ ਨੂੰ ਸਾਹਮਣਾ ਕਿਹੜੀ ਦਵਾਈ ਦੇਣੀ ਕੀ ਕਰਨਾ ਮੈਂ ਕਿਸੇ ਕੋਲ ਵੀ ਨਹੀਂ ਪੁੱਛਿਆ ਸਾਰਾ ਮੈਂ YouTube ਤੋਂ ਦੇਖ ਕੇ ਵਾ ਕੀਤਾ ਕਿੰਨਾ ਚਿਰ ਲੱਗਿਆ YouTube ਤੋਂ ਸਾਰਾ ਸਿੱਖਦੇ ਕਿੰਨਾ ਪੂਰਾ ਮੈਂ ਮੇਰਾ ਮਤਲਬ 2 ਮਹੀਨੇ ਤਿੰਨ ਤਾਂ ਮੈਂ ਦੇਖਦਾ ਰਿਹਾ ਕਰਦਾ ਰਿਹਾ ਦੇਖਦਾ ਰਿਹਾ ਕਰਦਾ ਸਾਰਾ ਕੁਝ ਹੁਣ ਸਿੱਖ ਗਿਆ ਹਾਂਜੀ ਤੇ ਮਤਲਬ ਸਿੱਖਦਾ ਰਿਹਾ ਜਿਹੜੀ ਵੀ ਚੀਜ਼ ਮੈਨੂੰ ਚਾਹੀਦੀ ਮੈਂ ਉੱਥੇ ਕੱਢ ਲੈਂਦਾ ਰਿਹਾ ਹਾਂਜੀ ਤੁੱਕ ਜੂਟ ਉਹਦੇ ਕੋਈ ਚੀਜ਼ਾਂ ਨਾਲ ਪਾਸ ਦਿੱਤੀਆਂ ਜਰੂਰ ਜਾਂਦੀਆਂ ਨੇ ਪਰ ਉਹਨਾਂ ਦੇ ਵਿੱਚ ਇਹ ਚੀਜ਼ਾਂ ਡਿclare ਨਹੀਂ ਕੀਤਾ ਜਾਂਦਾ ਵੀ ਇੰਨਾ ਹੋਊਗਾ ਜਿਉਂਗਾ ਉਹਦੇ ਵਿੱਚ ਗੈਪ ਜਰੂਰ ਉਹਦੇ ਰੱਖ ਲਿਆ ਜਾਂਦਾ ਪਰ ਉਹ ਤੋਂ ਇਲਾਵਾ ਤੁਸੀਂ ਐਕਸਟਰਾ ਆਪਣਾ ਦਬਾਅ ਵੀ ਲਗਾਉਣਾ ਵਿੱਚ ਨਹੀਂ ਉਹ ਤਾਂ ਫਿਰ ਦੇਖੋ ਜੀ ਕਰਨਾ ਪੈਂਦਾ ਨਾ ਵੀ ਹੁਣ ਵੀ ਇਹਨਾਂ ਨੂੰ ਬੱਚਿਆਂ ਨੂੰ ਕੀ ਮਤਲਬ ਕਮੀਆਂ ਮਤਲਬ ਕਿੱਦਾਂ ਹੋਣੇ ਗਰਮੀ ਲੱਗ ਰਹੀ ਹੈ ਨਾ ਜਿਵੇਂ ਸਰਦੀ ਲੱਗ ਰਹੀ ਹੈ ਕੀ ਇਹ ਉਹ ਸਾਰਾ ਕੁਝ ਆਪ ਹੀ ਦੇਖਣਾ ਪੈਂਦਾ ਹੁੰਦਾ ਹੈ ਹਾਂਜੀ ਹਾਂਜੀ ਠੀਕ ਠਾਕ ਜਣ ਕੇ ਹੁਣ ਤੁਸੀਂ ਮਤਲਬ ਕੋਈ ਵੀ ਮਤਲਬ ਤੁਹਾਡੇ ਗੋਂਦਾ ਜਣ ਕੇ ਐਕਟਰਾ ਜਾਂ ਮਸ਼ੀਨਾ ਜਾਂ ਕੋਈ ਥੋੜੀ ਬਹੁਤੀ ਮਾਤ ਦੀ ਲੈਣ ਪੂਰੀ ਕਮੀ ਪੇਸ਼ ਰਹੀਦਾ ਕੱਲ ਨੂੰ ਮਤਲਬ ਕੋਈ ਕਰਦਾ ਐ ਪ੍ਰੋਜੈਕਟ ਲਾਂਦਾ ਥੋੜੀ ਬਹੁਤੀ ਉਹ ਢਿਲਮਟ ਰਹੀਦੀ ਤੁਸੀਂ ਉਹਨੂੰ ਮੈਨੂੰ ਜਾਗਰੂਤਤਾ ਜਰੂਰ ਦਿਓ ਜਰੂਰ ਜੀ ਜੂ ਜੋ ਸਾਡੇ ਕੋਲ ਹੈਲਪ ਹੋ ਸਕੀ ਜਰੂਰ ਕਰਾਂਗੇ ਆਪਾਂ ਜੇ ਕੋਈ ਮਸ਼ੀਨ ਤਿਆਰ ਕਰਾਉਣੀ ਹੋ ਜਾਂਦਾ ਮਸ਼ੀਨ ਵੀ ਤਿਆਰ ਕਰਕੇ ਦੇਵਾਂਗੇ ਬੱਚੇ ਚਾਹੀਦੇ ਜੇ ਨੂੰ ਬੱਚੇ ਵੀ ਆਪਾਂ ਸੇਲ ਕਰਦੇ ਆ ਬੱਚੇ ਵੀ ਮਿਲਣਗੇ ਹਾਂਜੀ ਤੇ ਇਹ ਜਿਹੜਾ ਵਾ ਮਤਲਬ ਪੈਂਦਾ ਕਿੱਥੇ ਆ ਤੇ ਇਹ ਸਾਰਾ ਮਤਲਬ ਜੇ ਕਿਨਾਂ ਤੁਹਾਡੇ ਦਾ ਰਾਬ ਤੇ ਕਲਾਨੌਰ ਕਸਬਾ ਕਲਾਨੌਰ ਉਹਦੇ ਨਜ਼ਦੀਕ ਸਾਡਾ ਪਿੰਡ ਹੈ ਭੰਗਵਾ ਹਾਂਜੀ ਇਹ ਜਿਹੜਾ ਤੁਹਾਡਾ ਮਤਲਬ ਵਜਦਾ ਹੋਊਗਾ ਕੋਈ ਬੈਨਰ ਵਜਦਾ ਉਹ ਕਿਸ ਕੇ ਨਾਮ ਤੋਂ ਵਜਦਾ ਹੈ ਕਮਲ ਫਾਰਮ ਕਮਲ ਹਾਂਜੀ ਕਮਲ ਫਾਰਮ ਕਰਕੇ ਦੇਖ ਲਓ YouTube ਤੇ ਵੀ ਇਹ ਸਾਰਾ ਕੁਝ Instagram ਤੇ ਵੀ ਹੈ Facebook ਤੇ ਵੀ ਹੈ ਹੁਣ ਕੁੱਲ ਕਿੰਨੀਆਂ ਬਲੀਡਰਾਂ ਤੁਹਾਡੇ ਕੋਲ ਜਿਹੜੀ ਮੜ ਜੱਕੇ ਮੇਰੇ ਕੋਲ ਇਸ ਟਾਈਮ 10 10 ਤੋਂ 12 ਬਲੀਡਰਾਂ ਹਾਂਜੀ ਹਾਂਜੀ ਠੀਕ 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 ਹੈ